SAT SHREE AAKAL ji, welcome ਕਰਦੇ ਹਾਂ Kasidakari Designer Studio ਤੇ। ਹੋਪਫੁਲੀ ਤੁਸੀਂ ਆਪਣੇ ਆਪਣੇ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਬਹੁਤ ਸੋਹਣੇ ਅੱਜ ਆਪਾਂ ਸੂਟ ਲੈ ਕੇ ਆਏ ਆ, ਸਾਰੀ ਡਿਜ਼ਾਈਨਿੰਗ ਟੋਟਲੀ ਆਪਣੀ ਹੈਗੀ। ਤੇ ਤੁਸੀਂ ਦੇਖੋਗੇ ਸੂਟ ਬਾਹਰ ਜਾ ਰਹੇ ਨੇ ਕੁਛ ਕੁ, ਕੁਛ ਕੁ ਇੱਧਰਲੀ ਇੱਕ ਦੋ ਭੈਣਾਂ ਦੇ ਹੈਗੇ ਨੇਗੇ, ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਬਹੁਤੀ ਦੇਰ ਨਹੀਂ ਲਗਾਉਂਦੇ। ਆ ਦੇਖੋ ਜੀ, ਫਸਟ ਸੂਟ ਦੀ ਆਪਾਂ ਗੱਲ ਕਰਦੇ ਆ। ਇਹ ਬਹੁਤ ਸੋਹਣਾ ਫਰੋਜੀ ਕਲਰ ਹੈਗਾ, ਪ੍ਰੋਪਰ ਫਰੋਜੀ ਕਲਰ ਹੈਗਾ, ਬਹੁਤ ਜ਼ਿਆਦਾ ਪਿਆਰਾ ਕਲਰ। ਤੇ ਜਿਹੜਾ ਇਹਦਾ ਫੈਬਰਿਕ ਆ ਜੀ, ਉਹ ਤੁਹਾਨੂੰ ਹੀ ਪਤਾ ਮਾਰਕੀਟ ਦੇ ਵਿੱਚ ਵੀ ਬਹੁਤ ਤਰ੍ਹਾਂ ਦਾ ਫੈਬਰਿਕ ਆ ਰਿਹਾ, ਬਹੁਤ ਜ਼ਿਆਦਾ ਤਰ੍ਹਾਂ ਦਾ। ਮੀਨਸ ਕਿਸੇ ਦੇ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਹੀ ਵਾਲਾ ਫੈਬਰਿਕ ਹੋਊਗਾ ਤਾਂ ਇਹੀ ਮਿਲ ਜੂਗਾ ਜਾਂ ਇੱਦਾਂ ਹੋਊਗਾ। ਇਹ ਵਾਲਾ ਹੈ ਤਾਂ ਫੈਬਰਿਕ ਬਰਬਰੀ ਦੇ ਵਿੱਚ ਹੀ, ਪਰ ਇਹ ਮਤਲਬ ਕਿ ਬਰਬਰੀ ਦੇ ਵਿੱਚ ਨਾ ਸੈਲਫ ਦੇ ਵਿੱਚ ਹੈਗਾ, ਮੀਨਸ ਬਹੁਤ ਡਿਫਰੈਂਟ ਤਰ੍ਹਾਂ ਦਾ ਫੈਬਰਿਕ ਆ। ਮੀਨਸ ਇਹਨੂੰ ਕਹਿੰਦੇ ਬਰਬਰੀ ਔਰਗੈਂਜ਼ਾ ਗਾ, ਸੈਲਫ ਔਰਗੈਂਜ਼ਾ ਕਹਿੰਦੇ ਨੇ। ਤੇ ਤੁਸੀਂ ਦੇਖੋਗੇ ਇਹਦਾ ਵਿੱਚ ਲਾਈਨਿੰਗ ਨੇ ਹਲਕੀਆਂ ਹਲਕੀਆਂ, ਇਹਦੇ ਸੂਟ ਦੇ ਵਿੱਚ ਜਾਂਦੀਆਂ ਹਲਕੀਆਂ ਹਲਕੀਆਂ ਲਾਈਨਿੰਗ ਜਾ ਰਹੀਆਂ ਨੇਗੀਆਂ। ਤੇ ਕਲਰ ਮੀਨਸ ਬਹੁਤ ਜ਼ਿਆਦਾ ਪਿਆਰਾ ਕਲਰ ਆ, ਫਰੋਜੀ ਕਲਰ ਹੈਗਾ ਇਹ ਵਾਲਾ। ਤੇ ਇਹਦੇ ਉੱਤੇ ਆਪਾਂ ਵਰਕ ਕੀਤਾ ਹੋਇਆ, ਜ਼ਿਆਦਾਤਰ ਆਪਾਂ ਇਹਦੇ ਤੇ ਬਾਦਲਾ ਵਰਕ ਕੀਤਾ ਹੋਇਆ ਹੈਗਾ, ਤੁਸੀਂ ਦੇਖੋਗੇ। ਤੇ ਮਸ਼ੀਨ ਵਰਕ ਕੀਤਾ ਤੇ ਬਾਦਲਾ ਵਰਕ ਕੀਤਾ, ਮੀਨਸ ਬਿਲਕੁਲ ਹੈਂਡ ਦੀ ਤਰ੍ਹਾਂ ਲੁੱਕ ਲੱਗਦੀ ਹੈ ਇਹਦੀ ਸੂਟ ਦੀ। ਦੇਖੋ ਕਿੰਨਾ ਪਿਆਰਾ ਜ਼ਿਆਦਾ ਸੋਹਣਾ ਵਰਕ ਆ। ਵਰਕ ਦੀ ਹਮੇਸ਼ਾ ਭੈਣਾਂ ਜਦੋਂ ਦੇਖ ਕੇ ਵੀ ਜਾਂਦੀਆਂ ਨੇ ਬੁਟੀਕ ਤੇ ਆ ਕੇ, ਜਾਂ ਜੋ ਸਾਡੇ ਸੂਟ ਵੀਅਰ ਕਰਦੀਆਂ ਨੇ, ਉਹ ਖੁਦ ਆਪਦੇ ਮੂੰਹੋਂ ਬੋਲ ਕੇ ਕਹਿ ਕੇ ਜਾਂਦੀਆਂ ਨੇ ਕਿ ਤੁਹਾਡੀ ਜਿਹੜੀ ਵਰਕ ਦੀ ਫਿਨਿਸ਼ਿੰਗ ਹੁੰਦੀ ਹੈ ਉਹ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈਗੀ ਜੀ। ਇਹ ਬਾਦਲਾ ਵਰਕ ਹੈਗਾ। ਬਾਦਲਾ ਤੇ ਜਰੀ ਦਾ ਕੀ ਡਿਫਰੈਂਸ ਹੁੰਦਾਗਾ? ਜਿਹੜਾ ਬਾਦਲਾ ਹੁੰਦਾ ਉਹ ਟੋਟਲੀ ਮੀਨਜ਼ ਜਿਹੜਾ ਉਹਦਾ ਧਾਗਾ ਹੁੰਦਾ, ਟਿਸ਼ੂ ਦਾ ਧਾਗਾ ਹੁੰਦਾਗਾ। ਜਿਹੜੀ ਜਰੀ ਹੁੰਦੀ ਆ ਉਹਦੇ ਵਿੱਚ ਹਲਕਾ ਜਿਹਾ ਰੇਸ਼ਮ ਦਾ ਧਾਗਾ ਵੀ ਮਿਕਸ ਹੁੰਦਾਗਾ, ਠੀਕ ਹੈ ਜੀ। ਤੇ ਆਪਾਂ ਇਹਦੇ ਨਾਲ ਕਲਰ ਕੰਬੀਨੇਸ਼ਨ ਬਣਾਏ ਨੇ, ਔਰੇਂਜ ਰਸਟ ਜਿਹਾ ਕਲਰ ਤੇ ਪਿੰਕ ਕਲਰ ਦਾ, ਰਾਣੀ ਸ਼ੇਡ ਦਾ। ਤੇ ਦੇਖੋ ਤੁਸੀਂ ਦੋ ਸੂਟ, ਇਹ ਨੈਕ ਬਣਿਆ ਹੋਇਆ ਜੀ, ਨੈਕ ਦਾ ਕੰਮ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਨੈਕ ਵੈਸੇ ਸਾਨੂੰ ਅਸੀਂ ਪਹਿਲਾਂ ਜਿਹੜਾ ਸਾਨੂੰ ਫੋਟੋ ਆਈ ਸੀ ਉਹ ਹੈਵੀ ਦੇ ਵਿੱਚ ਸੀਗਾ, ਪਰ ਭੈਣ ਨੇ ਕਿਹਾ ਵੀ ਨਹੀਂ, ਸਾਨੂੰ ਲਾਈਟ ਚਾਹੀਦਾ, ਜ਼ਿਆਦਾ ਇੰਨਾ ਵਰਕ ਨਹੀਂ ਚਾਹੀਦਾਗਾ, ਤਾਂ ਆਪਾਂ ਲਾਈਟ ਕੰਮ ਕਰ ਦਿੱਤਾ ਇਹਦੇ ਉੱਤੇ। ਮੀਨਜ਼ ਤੁਸੀਂ ਕੋਈ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਸਾਨੂੰ ਫੋਟੋ ਭੇਜਦੇ ਹੋ, ਉਹਦੇ ਵਿੱਚ ਅਸੀਂ ਕੰਮ ਆਪਾਂ ਘਟਾ ਜਾਂ ਵਧਾ ਸਕਦੇ ਹਾਂ, ਆਪਾਂ ਆਪਣੀ ਮਰਜ਼ੀ ਦੇ ਮੁਤਾਬਕ ਤਿਆਰ ਕਰਵਾ ਸਕਦੇ ਹਾਂ। ਬਾਜੂ ਦਾ ਕੰਮ ਦੇਖੋ ਜੀ, ਪੂਰਾ ਫੁੱਲੀ ਹੈਵੀ ਕੰਮ ਆ ਬਾਜੂ ਦਾ, ਬਹੁਤ ਜ਼ਿਆਦਾ ਸੋਹਣਾ ਲੱਗਦਾਗਾ। ਤੇ ਮੀਨਸ ਇਹ ਪੂਰਾ ਪਾਰਟੀ ਵੀਅਰ ਸੂਟ ਬਣ ਗਿਆਗਾ, ਫੰਕਸ਼ਨਾਂ ਦੇ ਲਈ ਸੂਟ ਬਣ ਗਿਆਗਾ ਇਹ। ਤੇ ਜਿਵੇਂ ਤੁਸੀਂ ਵੀ ਸਾਨੂੰ ਕੋਈ ਵੀ ਫੋਟੋ ਭੇਜਦੇ ਹੋ ਹਨਾ, ਅਸੀਂ ਤੁਹਾਨੂੰ ਪ੍ਰੋਪਰ ਮੀਨਸ ਗਾਈਡ ਕਰਾਂਗੇ। ਕਈ ਵਾਰ ਭੈਣਾਂ ਦਾ ਹੁੰਦਾ ਵੀ ਅਸੀਂ ਹੈਂਡ ਵਰਕ ਸਾਨੂੰ ਜ਼ਿਆਦਾ ਕੋਸਟ ਲੱਗਦਾਗਾ, ਤਾਂ ਤੁਸੀਂ ਇਸ ਤਰ੍ਹਾਂ ਦੇ ਕਨਸੈਪਟ ਦੇ ਵਿੱਚ ਵੀ ਜਾ ਸਕਦੇ ਹੋਗੇ। ਮੀਨਸ ਬਾਦਲਾ ਵਰਕ ਕਰਵਾ ਸਕਦੇ ਆ, ਮਸ਼ੀਨ ਕਰਵਾ ਸਕਦੇ ਆ, ਜਰੀ ਦਾ ਕੰਮ ਕਰਵਾ ਸਕਦੇ ਆ, ਤੇ ਨਾਲੇ ਲੁੱਕ ਆ ਜਿਹੜੀ ਬਿਲਕੁਲ ਬਹੁਤ ਜ਼ਿਆਦਾ ਵਧੀਆ ਪਾਰਟੀ ਵੀਅਰ ਬਣ ਜਾਂਦੀ ਹੈ, ਵਿਆਹ ਸ਼ਾਦੀਆਂ ਦੇ ਵਿੱਚ ਪਾ ਸਕਦੇ ਹੋ। ਤੇ ਨਾਲੇ ਪਲੱਸ ਆਪਣੀ ਜਿਹੜੀ ਰੇਂਜ ਆ ਜਿਹੜੀ ਉਹ ਵੀ ਆਪਣੇ ਬਜਟ ਦੇ ਵਿੱਚ ਰਹਿ ਜਾਂਦੀ ਹੈ, ਠੀਕ ਹੈ ਜੀ। ਤੁਸੀਂ ਸਿਰਫ ਸਾਨੂੰ ਇਹ ਦੱਸਣਾ ਹੁੰਦਾ ਵੀ ਸਾਡਾ ਬਜਟ ਇੰਨਾ ਕੁ ਹੈਗਾ, ਤੇ ਅਸੀਂ ਉਸੇ ਦੇ ਮੁਤਾਬਕ ਤੁਹਾਨੂੰ ਜਿਹੜਾ ਸੂਟ ਆ ਉਹ ਰੈਡੀ ਕਰਕੇ ਦੇਵਾਂਗੇ, ਠੀਕ ਹੈ ਜੀ। ਤੇ ਬਾਕੀ ਘੱਟ ਵੱਧ ਆਪਾਂ ਉਵੇਂ ਇਸ ਤਰ੍ਹਾਂ ਦੱਸ ਦੇਵਾਂਗੇ।
ਇਹ ਜੀ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾਗਾ। ਤੁਸੀਂ ਦੇਖਦੇ ਹੋਵੋਗੇ ਪੂਰੇ ਸੂਟ ਦੇ ਉੱਤੇ ਆਪਾਂ ਇਸ ਤਰ੍ਹਾਂ ਫਿਨਿਸ਼ਿੰਗ ਕੀਤੀ ਹੋਈ ਹੈਗੀ ਟਿਸ਼ੂ ਦੇ ਨਾਲ। ਦੇਖੋਗੇ ਗੋਲਡਨ ਜਿਹੜਾ ਇਹਦਾ ਰੰਗ ਆ, ਉਹੀ ਆਪਾਂ ਇਹਦੇ ਵਿੱਚ ਲਗਾਇਆ ਹੈਗਾ। ਠੀਕ ਹੈ ਜੀ, ਪ੍ਰੋਪਰ ਮੈਚਿੰਗ ਕਰਕੇ ਦੇਵਾਂਗੇ ਹਰ ਚੀਜ਼ ਦੀ। ਇਹ ਨਹੀਂ ਹੈਗਾ ਕਿ ਕੁਛ ਇੱਥੇ ਕੁਛ ਹੋਰ ਆ ਤੇ ਆਪਾਂ ਹੋਰ ਕਲਰ ਆਪਾਂ ਵਿੱਚ ਯੂਜ਼ ਕਰ ਦਿੱਤੇ। ਉਹ ਜਿਹਾ ਕੰਮ ਆਪਾਂ ਨਹੀਂ ਕਰਦੇ ਹੈਗੇ ਕਿ ਆਪਣਾ ਕੰਮ ਜੋ ਵੀ ਹੁੰਦਾ ਪੂਰਾ ਮੀਨਸ ਏ ਗ੍ਰੇਡ ਦਾ ਕੰਮ ਕਰਦੇ ਆਪਾਂ, ਕੁਛ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੇ। ਹੁਣ ਦੇਖੋ, ਇਹ ਦੁਪੱਟਾ ਹੈਗਾ, ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ। ਪ੍ਰੋਪਰ ਦੁਪੱਟੇ ਦੇ ਉੱਤੇ ਸਟੈਂਪ ਹੁੰਦੀ ਆ, ਤੁਸੀਂ ਭਾਵੇਂ ਆ ਕੇ ਵੀ ਦੇਖ ਸਕਦੇ ਹੋਗੇ। ਵਾਈਟ ਕਲਰ ਦਾ ਜਦੋਂ ਦੁਪੱਟਾ ਹੋਊਗਾ, ਪ੍ਰੋਪਰ ਉੱਤੇ ਸਟੈਂਪ ਲੱਗੀ ਵੀ ਹੋਊਗੀ। ਕਮਲ ਚਨੂਨ ਦਾ ਦੁਪੱਟਾ, ਆਪਾਂ ਮੋਸਟਲੀ ਦੁਪੱਟੇ ਕਮਲ ਦੇ ਜ਼ਿਆਦਾ ਯੂਜ਼ ਕਰਦੇ ਹਾਂ ਜਾਂ ਫਿਰ ਬੈਟਸਨ ਜਿਹੜਾ ਬ੍ਰਾਂਡ ਆ ਉਹਦੇ ਯੂਜ਼ ਕਰਦੇ ਹਾਂ, ਕਿਉਂਕਿ ਬੈਟਸਨ ਵੀ ਬਹੁਤ ਜ਼ਿਆਦਾ ਬੈਸਟ ਹੁੰਦੇ ਆ ਜੀ। ਤੇ ਇਹਦੇ ਉੱਤੇ ਵੀ ਦੇਖੋ ਜੀ, ਆਪਾਂ ਫੋਰ ਸਾਈਡ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਲਾਈ ਹੋਈ ਆ ਤੇ ਪ੍ਰੋਪਰ ਖੁੱਲਾ ਡੁੱਲਾ ਤੁਹਾਨੂੰ 2.5 ਮੀਟਰ ਦਾ ਦੁਪੱਟਾ ਮਿਲੇਗਾ ਤੇ ਬਾਕੀ ਤੁਸੀਂ ਵੱਧ ਘੱਟ ਆਪਦੀ ਹਾਈਟ ਦੇ ਮੁਤਾਬਕ ਕਰਵਾ ਸਕਦੇ ਹੋ। ਪਿਓਰ ਕਮਲ ਚਨੂਨ ਦਾ ਦੁਪੱਟਾ ਜੀ, ਕਿਉਂਕਿ ਫਰੋਜੀ ਕਲਰ ਆ, ਤੁਹਾਨੂੰ ਵੀ ਪਤਾ ਵੀ ਕਿਸੇ ਹੋਰ ਸੈਮੀ ਦੇ ਉੱਤੇ ਨਹੀਂ ਹੋ ਸਕਦਾ ਇਹ ਚੀਜ਼। ਠੀਕ ਹੈ, ਬਾਕੀ ਆਪਾਂ ਵਿੱਚ ਵੀ ਥੋੜੀ ਬਹੁਤੀ ਡਿਜ਼ਾਈਨਿੰਗ ਕੀਤੀ ਹੈਗੀ ਇਸ ਤਰ੍ਹਾਂ, ਜਿਵੇਂ ਸਮੋਸੀ ਲੈਸ ਕੱਢ ਕੇ ਤੇ ਇਸ ਤਰ੍ਹਾਂ ਦੀ ਵੀ ਦੁਪੱਟੇ ਵੀ ਆਪਾਂ ਵਧੀਆ ਦੇ ਵਿੱਚ ਰੈਡੀ ਕਰਕੇ ਦਿੰਨੇ ਆ। ਤੇ ਚਾਹੇ ਕੋਈ ਕਹੇ ਚਾਹੇ ਨਾ ਕਹੇ, ਕਈ ਵਾਰ ਚਲੋ ਕਿਸੇ ਨੂੰ ਨਹੀਂ ਵੀ ਪਸੰਦ ਹੁੰਦਾ ਤਾਂ ਆਪਾਂ ਨਹੀਂ ਕਰਦੇ, ਅਦਰਵਾਈਜ਼ ਆਪਾਂ ਮੋਸਟਲੀ ਚੀਜ਼ਾਂ ਇਹ ਕਰਕੇ ਦਿੰਨੇ ਆ। ਤੇ ਮੀਨਸ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਸੂਟ ਅਸੀਂ ਰੈਡੀ ਕਰਕੇ ਦਿੰਨੇ ਆ ਜੀ। ਠੀਕ ਹੈ, ਤੇ ਤੁਸੀਂ ਆਪਣੀ ਪਸੰਦ ਦੇ ਮੁਤਾਬਕ ਸਾਡੇ ਤੋਂ ਸੂਟ, ਲਹਿੰਗਾ ਕੁਝ ਵੀ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਰੈਡੀ ਕੀਤੀ ਹੈ ਜੀ ਸਲਵਾਰ, ਤੁਸੀਂ ਪਲਾਜੋ ਵੀ ਕਰਵਾ ਸਕਦੇ ਹੋ। ਸਲਵਾਰ ਦੇ ਉੱਪਰ ਵੀ ਪੂਰਾ ਕੰਮ ਆ। ਹੁਣ ਤੁਸੀਂ ਮੀਨਸ ਬੁਟੀਕ ਦਾ ਮਕਸਦ ਕੀ ਹੁੰਦਾਗਾ ਕਿ ਕਸਟਮਾਈਜੇਸ਼ਨ, ਕਸਟਮਾਈਜ਼ ਕਰ ਸਕਦੇ ਹੋ ਆਪਣੀ ਚੋਇਸ ਦੇ ਮੁਤਾਬਕ। ਜਿਵੇਂ ਕਿ ਹੁਣ ਕਈ ਭੈਣਾਂ ਨੂੰ ਪਸੰਦ ਨਹੀਂ ਹੁੰਦਾ ਵੀ ਸਲਵਾਰ ਤੇ ਵਰਕ ਨਾ ਹੋਵੇ, ਬਾਟਮ ਤੇ ਵਰਕ ਨਾ ਹੋਵੇ, ਤਾਂ ਆਪਾਂ ਇਹ ਚੀਜ਼ ਸਕਿੱਪ ਕਰ ਸਕਦੇ ਹਾਂ, ਤੁਹਾਡਾ ਪ੍ਰਾਈਸ ਜਿਹੜਾ ਹੋਰ ਵੀ ਘਟ ਜਾਏਗਾ। ਤੇ ਹੁਣ ਤੁਸੀਂ ਦੇਖੋ ਜੀ, ਇਹਦੇ ਉੱਤੇ ਕੰਮ ਦੇਖੋ ਕਿੰਨਾ ਹੈਵੀ ਹੋਇਆ ਹੋਇਆ। ਸਾਰੀ ਬਾਟਮ ਆ ਜਿਹੜੀ ਮੀਨਸ ਪ੍ਰੋਪਰ ਜ਼ਿਆਦਾ ਵਧੀਆ ਲੱਗਦੀ ਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਵੀ ਕੰਮ ਹੋਇਆ ਹੋਇਆ। ਸਟ੍ਰੇਟ ਸਲਵਾਰ ਬਣਾਈ ਹੋਈ ਆ। ਤੁਸੀਂ ਆਪਣੀ ਪਸੰਦ ਮੁਤਾਬਕ ਦੱਸ ਕੇ ਪੰਜਾਬੀ ਸਲਵਾਰ, ਪਲਾਜੋ ਸੂਟ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਉਸ ਤਰ੍ਹਾਂ ਬਣਾ ਸਕਦੇ ਹੋ। ਠੀਕ ਹੈ ਜੀ, ਇਹ ਹੈਗਾ ਬਾਟਮ ਦਾ ਕੰਮ। ਤੇ ਬਾਕੀ ਜੇ ਤੁਸੀਂ ਸਾਡੇ ਚੈਨਲ ਉੱਤੇ ਫਸਟ ਟਾਈਮ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਪੂਰੀ ਵੀਡੀਓ ਦੇਖਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਆਪਾਂ ਕਿਸ ਕਿਸ ਤਰ੍ਹਾਂ ਦੇ ਜਿਹੜੇ ਸੂਟ ਨੇ ਉਹ ਡਿਜ਼ਾਈਨਿੰਗ ਕਰਦੇ ਆ। ਤੇ ਆਪਾਂ ਸੂਟ ਰੈਡੀ ਕਰਕੇ ਵੀ ਲੈ ਕੇ ਆਉਣੇ ਆ ਤੁਹਾਡੇ ਲਈ ਟਾਈਮ ਟੂ ਟਾਈਮ ਤੇ। ਮੀਨਸ ਹੁਣ ਜਿਵੇਂ ਵਿੰਟਰ ਚੱਲ ਰਿਹਾ ਸਟਾਰਟ ਨੇ, ਤਾਂ ਆਪਣੇ ਕੋਲ ਵਿੰਟਰ ਦੇ ਵੀ ਸਟੱਫ ਹੈਗਾਗਾ। ਮੀਨਸ ਪਲੇਨ ਸਟੱਫ ਵੀ ਹੁੰਦਾ ਜੀ, ਪ੍ਰਿੰਟਡ ਸੂਟ ਵੀ ਹੁੰਦੇ ਨੇ ਜੀ, ਤੇ ਆਪਣੇ ਕੋਲੇ ਵਰਕ ਵਾਲੇ ਸੂਟ ਵੀ ਹੁੰਦੇ ਨੇ। ਜਿਵੇਂ ਜੀ ਹੁਣ ਇਹ ਹੈਗਾ ਸੀਗਾ, ਮੀਨਸ ਕਹਿ ਲਓ ਕਿ ਖੀਨ ਖਾਬ ਦਾ ਸੂਟ ਵੀ ਕਹਿ ਦਿੰਦੇ ਆ ਇਹਨੂੰ, ਬਨਾਰਸੀ ਸੂਟ ਵੀ ਕਹਿ ਦਿੰਦੇ ਆ ਤੇ ਜਾਂ ਬਰੋਕਟ ਵੀ ਕਹਿ ਦਿੰਦੇ ਆ ਮੀਨਸ, ਬਟ ਇਹ ਜਿਹੜਾ ਫੈਬਰਿਕ ਹੈਗਾ ਉਹ ਖੀਨ ਖਾਬ ਦੇ ਵਿੱਚ ਹੈਗਾ। ਤਾਂ ਇਹ ਵਾਲਾ ਜਿਹੜਾ ਸੀਗਾ ਸੂਟ ਸਾਨੂੰ ਭੈਣ ਨੇ ਆਪਣੇ ਕੋਲੋਂ ਦਿੱਤਾ ਸੀਗਾ ਕਿ ਸਾਨੂੰ ਇਸ ਸੂਟ ਨੂੰ ਮੀਨਸ ਥੋੜਾ ਜਿਹਾ ਵਧੀਆ ਡਿਜ਼ਾਈਨਿੰਗ ਦੇ ਵਿੱਚ ਕ੍ਰੀਏਟ ਕਰਕੇ ਦੇ ਦਿਓ, ਤਾਂ ਕਿ ਜਿਹੜੀ ਲੁੱਕ ਆ ਜਿਹੜੀ ਉਹ ਸਿੰਪਲ ਜਿਹੀ ਨਾ ਰਵੇ, ਵਧੀਆ ਬਣ ਜਾਵੇ। ਤਾਂ ਹੁਣ ਇਹਦੇ ਤੇ ਆਪਾਂ ਕੀ ਕੀਤਾ ਜੀ, ਇਹਦੀ ਬਾਟਮ ਸੀਗੀ ਇਹ ਵਾਲੀ।
ਇਹ ਰੈੱਡ ਕਲਰ ਦੀ ਇਹਦੀ ਬਾਟਮ ਸੀਗੀ, ਤਾਂ ਇਹਦੇ ਵਿੱਚੋਂ ਹੀ ਆਪਾਂ ਫੈਬਰਿਕ ਲੈ ਕੇ ਤੇ ਬਾਕੀ ਕਰਨਾ ਵੀ ਬਜਟ ਫਰੈਂਡਲੀ ਸੀਗਾ। ਦੇਖੋ ਆਪਾਂ ਹੈਂਡ ਵਰਕ ਵੀ ਇਹਦੇ ਤੇ ਕਰ ਸਕਦੇ ਸੀ ਤੇ ਪਰੰਤੂ ਆਲਰੇਡੀ ਕਲਰ ਬਹੁਤ ਜ਼ਿਆਦਾ ਸੀਗੇ ਤੇ ਆਪਾਂ ਬਹੁਤ ਜ਼ਿਆਦਾ ਹੋਰ ਇਹ ਤੇ ਹੈਵੀ ਕੰਮ ਨਹੀਂ ਕੀਤਾ। ਤਾਂ ਮੀਨਜ਼ ਇਸ ਤਰ੍ਹਾਂ ਅਸੀਂ ਜਰੀ ਦਾ ਕੰਮ ਕੀਤਾ ਜੀ, ਪੈਚ ਲਗਾ ਕੇ ਤੇ ਉਸ ਤੋਂ ਬਾਅਦ ਆਪਾਂ ਜਰੀ ਦੇ ਨਾਲ ਇਹਦਾ ਸਾਰਾ ਕੰਮ ਕੀਤਾ ਗਾ। ਤੇ ਜਿਹੜੀ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ, ਉਹ ਇਕੱਲੇ ਚਾਕਾਂ ਤੇ ਦਿੱਤੀ ਹੈ, ਕਿਉਂਕਿ ਨੀਚੇ ਵਾਲੀ ਸਾਈਡ ਤੇ ਆਪਣਾ ਕੱਟ ਵਰਕ ਆ ਗਿਆ ਸੀਗਾ। ਠੀਕ ਹੈ ਜੀ। ਬਾਕੀ ਇਸੇ ਇਸੇ ਤਰ੍ਹਾਂ ਦਾ ਕੰਮ ਹੀ ਆਪਾਂ ਬਾਜੂ ਤੇ ਕਰਤਾ ਜੀ। ਦੇਖੋ, ਤੇ ਇਹਦੇ ਨਾਲ ਲੁੱਕ ਆ ਜਿਹੜੀ ਉਹ ਇਨਹੈਂਸ ਹੋ ਗਈ, ਮੀਨਸ ਇਹਦੀ ਜ਼ਿਆਦਾ ਗ੍ਰੇਸ ਵੱਧ ਗਈ ਹੈਗੀ। ਹੁਣ ਦੇਖੋ ਤੁਸੀਂ ਇਹ ਵਾਲੀ ਚੀਜ਼, ਠੀਕ ਹੈ ਜੀ। ਤੇ ਨਾਲ ਹੀ ਆਪਾਂ ਇਹੀ ਕੰਮ ਸੇਮ ਆਪਾਂ ਬਾਟਮ ਤੇ ਵੀ ਕੀਤਾ ਗਾ। ਤੇ ਮੀਨਸ ਇਹ ਵਾਲਾ ਵਰਕ ਤੁਸੀਂ ਕਿਸੇ ਪਲੇਨ ਸੂਟ ਤੇ ਵੀ ਕਰਵਾ ਸਕਦੇ ਹੋ, ਕਈ ਵਾਰ ਪ੍ਰਿੰਟਡ ਸੂਟ ਹੁੰਦਾ ਉਹਦੇ ਤੇ ਵੀ ਕਰਵਾ ਸਕਦੇ ਹੋ, ਮੈਚਿੰਗ ਸਲਵਾਰਾਂ ਵਾਲੇ ਸੂਟਾਂ ਤੇ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨਿੰਗ, ਚਾਹੇ ਤੁਹਾਨੂੰ ਪਹਿਲਾਂ ਦਿਖਾਇਆ ਚਾਹੇ ਇਹ ਵਾਲਾ ਫੈਬਰਿਕ ਡਿਜ਼ਾਈਨਿੰਗ ਆ, ਮੀਨਸ ਤੁਸੀਂ ਕਿਸੇ ਵੀ ਕਲਰ ਦੇ ਉੱਤੇ, ਕਿਸੇ ਵੀ ਫੈਬਰਿਕ ਦੇ ਉੱਤੇ ਡਿਜ਼ਾਈਨਿੰਗ ਇਹ ਕਰਵਾ ਸਕਦੇ ਹੋ। ਬਹੁਤ ਸੋਹਣਾ ਲਾਈਟ weight means designing ਆ ਇਹ, ਪੌਂਚਾ ਤੇ ਹੋਈ ਵੀ ਆ, ਸਲਵਾਰ ਦੀ ਸ਼ਰਟ ਦੇ ਮੀਨਸ ਬਾਜੂ ਤੇ ਤੇ ਘੇਰੇ ਤੇ ਹੋਈ ਵੀ ਆ। ਠੀਕ ਹੈ ਜੀ। ਤੇ ਇਹਦੇ ਨਾਲ ਦਾ ਵੀ ਦੁਪੱਟਾ ਤੁਹਾਨੂੰ ਦਿਖਾ ਦਿੰਨੇ ਆ। ਦੁਪੱਟਾ ਇਸ ਤਰ੍ਹਾਂ ਜੀ ਇਹਦਾ ਔਰਗੈਂਜ਼ਾ ਜਿਹੜਾ ਬਨਾਰਸੀ ਬੂਟੀ ਵਾਲੇ ਦੁਪੱਟੇ ਹੁੰਦੇ ਆ ਉਹਦੇ ਵਿੱਚ ਹੈਗਾ। ਤੇ ਤੁਸੀਂ ਦੁਪੱਟੇ ਦੀ ਲੁੱਕ ਦੇਖੋ ਜੀ, ਬਹੁਤ ਸੋਹਣੀ ਕੀਤੀ ਹੈ ਤਿਆਰ ਆਪਾਂ। ਦੇਖੋ, ਪ੍ਰੋਪਰ ਮੀਨਸ ਐ ਪਾਰਟੀ ਵੀਅਰ ਸੂਟ ਬਣ ਗਿਆ ਜੀ। ਦੇਖੋ, ਇਹ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਆਪਣੀ। ਇਹ ਇੱਕ ਪੱਲੇ ਦਾ ਦਿਖਾ ਰਹੇ ਆ, ਇਹ ਫੋਰ ਸਾਈਡ ਹੈਗੀ। ਠੀਕ ਹੈ। ਇਸ ਤਰ੍ਹਾਂ ਆਪਾਂ ਚੌੜੀ ਵਾਲੀ ਫਿਨਿਸ਼ਿੰਗ ਪੱਟੀ ਲਗਾਈ ਹੈਗੀ ਇਹਦੇ ਤੇ। ਮੀਨਸ ਆਪਾਂ 1 ਇੰਚ ਤੋਂ ਲੈ ਕੇ ਤੁਸੀਂ ਚਾਹੇ ਜਿੰਨੀ ਮਰਜ਼ੀ ਬਰੋਡ ਸਾਨੂੰ ਦੱਸ ਸਕਦੇ ਹੋ, ਆਪਾਂ ਉਨੀ ਹੀ ਬਰੋਡ ਲਗਾ ਦਾਂਗੇ। ਠੀਕ ਹੈ ਜੀ। ਤੇ ਬਾਕੀ ਆਪਾਂ ਨਾਲ ਨਾਲ ਸਮੋਸੀ ਲੈਸ ਵੀ ਦਿੱਤੀ ਹੈ। ਮੀਨਸ ਸੂਟ ਨੂੰ ਆਦੀ ਆਪਾਂ ਲੁੱਕ ਨੂੰ ਕਿਵੇਂ ਹੋਰ ਵਧੀਆ ਗ੍ਰੇਸਫੁਲ ਬਣਾ ਸਕਦੇ ਹਾਂ, ਇਹ ਟੋਟਲੀ ਆਪਣੇ ਤੇ ਡਿਪੈਂਡ ਹੁੰਦਾ ਵੀ ਆਪਾਂ ਕਿੰਨਾ ਬਜਟ ਹੈਗਾ ਆਪਣਾ, ਉਸ ਦੇ ਅਕੋਰਡਿੰਗ ਫਿਰ ਸਾਰੀ ਚੀਜ਼ਾਂ ਰੈਡੀ ਹੋ ਜਾਂਦੀਆਂ ਨੇ। ਤੇ ਇੱਕ ਆਪਣਾ ਪੇਜ ਆ ਜੀ ਇੰਸਟਾਗ੍ਰਾਮ ਦਾ, Kasidakari Designer Studio, ਤਾਂ ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਉੱਥੇ ਤੁਹਾਨੂੰ ਪ੍ਰੋਪਰ ਰੀਲਸ ਵਗੈਰਾ ਮਿਲ ਜਾਂਦੀਆਂ ਨੇ ਸਾਰੇ ਸੂਟਾਂ ਦੀਆਂ ਡਿਜ਼ਾਈਨਿੰਗ ਦੀਆਂ। ਤੇ ਇੱਕ ਮੇਰੀ ਰਿਕੁਐਸਟ ਹੁੰਦੀ ਹੈ ਭੈਣਾਂ ਨੂੰ, ਕਈ ਵਾਰ ਨਾ ਭੈਣਾਂ ਆਉਂਦੀਆਂ ਨੇ ਜਾਂ ਫਿਰ ਫੋਨ ਕਰਦੀਆਂ ਨੇ ਜੀ ਵੀ ਸਾਨੂੰ ਇਸ ਸੂਟ ਚਾਹੀਦਾ, ਤੁਸੀਂ ਆਪਣੀ ਪਸੰਦ ਦੱਸ ਦਿਓ। ਦੇਖੋ ਜੀ, ਹਰ ਇੱਕ ਪਰਸਨ ਦੀ ਪਸੰਦ ਆ ਜਿਹੜੀ ਉਹ ਮੇਰੇ ਮਤਲਬ ਕਿ ਅਲੱਗ-ਅਲੱਗ ਹੁੰਦੀ ਹੈ। ਮੇਰੀ ਜਿਹੜੀ ਪਸੰਦ ਹੈਗੀ ਉਹ ਹੋਰ ਹੋਊਗੀ ਜੀ, ਤੁਹਾਡੀ ਪਸੰਦ ਕੋਈ ਹੋਰ ਹੋਊਗੀ, ਹਨਾ। ਤਾਂ ਤੁਸੀਂ ਐਟਲੀਸਟ ਸਾਨੂੰ ਮੀਨਸ ਸਾਨੂੰ ਆਪਣਾ ਦੱਸਿਆ ਕਰੋ ਵੀ ਮੈਂ ਇਸ ਤਰ੍ਹਾਂ ਦੇ ਸੂਟ ਲਾਈਕ ਕਰਦੀ ਹਾਂ ਤੇ ਮੇਰਾ ਇੰਨਾ ਕੁ ਬਜਟ ਆ ਜੀ, ਤੇ ਉਹਦੇ ਅਕੋਰਡਿੰਗ ਤੁਸੀਂ ਸਾਨੂੰ ਸੂਟ ਰੈਡੀ ਕਰਕੇ ਦੇਣਾਗਾ। ਤੇ ਉਹ ਚੀਜ਼ ਬਹੁਤ ਵਧੀਆ ਰਹਿੰਦੀ ਆ ਅਗਰ ਤੁਸੀਂ ਆਲਰੇਡੀ ਸੂਟ ਕੋਈ ਪਸੰਦ ਕੀਤਾ ਵਿਆ ਹੁੰਦਾ ਵੀ ਮੈਨੂੰ ਆਹੀ ਕਲਰ ਚਾਹੀਦਾ। ਬਾਕੀ ਅਸੀਂ ਗਾਈਡ ਕਰਨ ਲਈ ਅਸੀਂ ਬੈਠੇ ਆਂਗੇ, ਤੁਸੀਂ ਜਦੋਂ ਮਰਜ਼ੀ ਸਾਡੀ ਬੁਟੀਕ ਤੇ ਵਿਜ਼ਿਟ ਵੀ ਕਰ ਸਕਦੇ ਹੋ ਜਾਂ ਸਾਡੇ ਤੋਂ ਫੋਨ ਦੇ ਉੱਤੇ ਵੀ ਰਾਏ ਸਲਾਹ ਲੈ ਸਕਦੇ ਹੋ। ਇੰਡੀਆ ਵਾਲੀਆਂ ਭੈਣਾਂ ਲਈ ਮੇਰੀ ਰਿਕੁਐਸਟ ਹੈ ਕਿ ਤੁਸੀਂ 10 ਤੋਂ 6 ਵਜੇ ਤੱਕ ਕਾਲ ਕਰਿਆ ਕਰੋ ਜੀ, ਤੇ ਫੋਰਨ ਵਾਲੀਆਂ ਭੈਣਾਂ ਤਾਂ ਮੀਨਸ ਥੋੜਾ ਉਹਨਾਂ ਦਾ ਟਾਈਮਿੰਗ ਇਸ ਤਰ੍ਹਾਂ ਹੁੰਦਾ ਵੀ ਉਹਨਾਂ ਨੂੰ ਸਵੇਰ ਜਾਂ ਸ਼ਾਮ ਨੂੰ ਕਾਲ ਕਰਦੇ, ਤਾਂ ਪਲੀਜ਼ ਰਿਕੁਐਸਟ ਹੈ ਕਿ ਤੁਸੀਂ ਇੰਡੀਆ ਵਾਲੇ ਸ਼ਾਮ ਵਾਲੇ ਟਾਈਮਿੰਗ ਦੇ ਵਿੱਚ ਵੀ ਕਾਲ ਕਰ ਲਿਆ ਕਰੋ। ਠੀਕ ਹੈ ਜੀ। ਹੁਣ ਆਪਾਂ ਦਿਖਾਉਣਾ ਤੁਹਾਨੂੰ ਅਗਲਾ ਸੂਟ।
ਅਗਲਾ ਸੂਟ ਦੇਖੋਗੇ ਜੀ, ਇਹ ਪੀਚ ਕਲਰ ਹੈਗਾ। ਪੀਚ ਵੀ ਨਹੀਂ ਕਹਿ ਸਕਦੇ ਪ੍ਰੋਪਰ, ਮੀਨਸ ਡਸਟੀ ਪੀਚ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ, ਨਿਊ ਜਿਹਾ ਕਲਰ ਹੈਗਾ। ਤੇ ਇਹ ਆਪਾਂ ਡਾਈ ਕੀਤਾ ਹੈਗਾ ਜੀ ਸਿਲਕ ਦੇ ਉੱਤੇ, ਸਿਲਕ ਦਾ ਫੈਬਰਿਕ ਹੈਗਾ। ਅੱਜ ਕੱਲ ਮਾਰਕੀਟ ਦੇ ਵਿੱਚ ਵੀ ਇਹ ਕਾਫੀ ਚੱਲ ਰਿਹਾ ਫੈਬਰਿਕ, ਤੇ ਆਪਾਂ ਡਾਈ ਕਰਕੇ ਕੀਤਾ ਹੈਗਾ ਜੀ। ਪਲੇਨ ਫੈਬਰਿਕ ਹੈਗਾ ਆਪਣੇ ਕੋਲੇ ਤੇ ਉਸ ਤਰ੍ਹਾਂ ਬਾਕੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਡਾਈ ਕਰਵਾ ਸਕਦੇ ਹੋ। ਹੁਣ ਜੇ ਆਪਾਂ ਗੱਲ ਕਰੀਏ ਜੀ ਇਹਦੇ ਕੰਮ ਦੀ, ਇਹ ਕੰਮ ਵੀ ਮਸ਼ੀਨ ਦਾ ਗਾ, ਪਰ ਤੁਸੀਂ ਦੇਖੋਗੇ ਬਹੁਤ ਸੋਹਣਾ ਜਰੀ ਦਾ ਕੰਮ ਕੀਤਾ ਹੋਇਆ ਕਿ ਤੁਸੀਂ ਵਿਆਹ ਸ਼ਾਦੀ ਦੇ ਵਿੱਚ ਸੂਟ ਆ ਜਿਹੜਾ ਆਰਾਮ ਨਾਲ ਪਾ ਸਕਦੇ ਹੋ, ਕਿਉਂਕਿ ਇਹ ਬਜਟ ਫਰੈਂਡਲੀ ਸੂਟ ਬਣ ਗਿਆ ਜੀ ਇਸ ਤਰ੍ਹਾਂ ਨਾਲ ਆਪਣਾ। ਤੇ ਆਪਾਂ ਕੰਬੀਨੇਸ਼ਨ ਕੀਤਾ ਇਹਦਾ ਮਹਿਰੂਨ ਦੇ ਨਾਲ, ਤੁਸੀਂ ਕਿਸੇ ਹੋਰ ਕਲਰ ਦੇ ਨਾਲ ਵੀ ਕੰਟਰਾਸਟ ਜਿਹੜਾ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਵੀ ਆਪਾਂ ਸੇਮ ਹੀ ਇਸ ਤਰ੍ਹਾਂ ਮਹਿਰੂਨ ਕਲਰ ਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਠੀਕ ਹੈ। ਬਾਕੀ ਲਾਈਨਿੰਗ ਵਗੈਰਾ ਆਪਾਂ ਪ੍ਰੋਪਰ ਦੇਖ ਕੇ ਲਗਾਉਣੇ ਆ। ਅਗਰ ਟਰਾਂਸਪੇਰੈਂਟ ਸੂਟ ਹੁੰਦੇ ਆ ਤਾਂ ਆਪਾਂ ਟਾਪਟਾ ਦੀ ਜਿਹੜੀ ਯੂਜ਼ ਕਰਦੇ ਆ, ਆਪਣੇ ਕੋਲ ਖੁਦ ਦਾ ਆਪਣਾ ਟਾਪਟਾ ਹੁੰਦਾ ਹੈਗਾ, ਆਪਾਂ ਉਹੀ ਯੂਜ਼ ਕਰਦੇ ਆ। ਹੁਣ ਤੁਸੀਂ ਵਰਕ ਦੇਖੋ ਜੀ ਪੂਰੇ ਸੂਟ ਦਾ, ਕਿੰਨਾ ਜ਼ਿਆਦਾ ਸੋਹਣਾ ਗਾ। ਪ੍ਰੋਪਰ ਘੇਰੇ ਦਾ ਸਾਰਾ ਕੰਮ ਆ ਜੀ, ਸਾਰੀ ਨੈਕ ਦੇ ਉੱਤੇ ਕੰਮ ਆਗਾ, ਕੋਈ ਹਲਕਾ ਫੁਲਕਾ ਕੰਮ ਨਹੀਂ ਹੈਗਾ ਜੀ, ਇਹ ਬਹੁਤ ਸੋਹਣਾ ਹੈਵੀ ਦੇ ਵਿੱਚ ਕੰਮ ਆ। ਤੇ ਉਸ ਤੋਂ ਬਾਅਦ ਜੀ ਆਪਣੇ ਹੈਗੀ ਇਹ ਆਹ ਬਾਜੂ ਦਾ ਕੰਮ, ਇਹ ਆਪਾਂ ਪੈਚ ਲਗਾ ਕੇ ਕੀਤਾ ਗਾ। ਇਹੀ ਵਾਲਾ ਕੰਮ ਆ ਜਿਹੜਾ ਉਹ ਬਾਟਮ ਦੇ ਉੱਤੇ ਵੀ ਹੋ ਸਕਦਾ ਜੀ। ਤੇ ਇਹ ਵਾਲਾ ਕੰਮ ਭੈਣ ਕਹਿੰਦੇ ਸੀ ਬਾਟਮ ਦੇ ਉੱਤੇ ਨਹੀਂ ਕਰਾਉਣਾ ਹੈਗਾ ਤੇ ਵੀ ਸਾਨੂੰ ਕੱਲਾ ਸਿਰਫ ਸ਼ਰਟ ਤੇ ਕੰਮ ਚਾਹੀਦਾ, ਤਾਂ ਆਪਾਂ ਕੱਲੀ ਸ਼ਰਟ ਤੇ ਦਿੱਤਾ। ਮੀਨਜ਼ ਸੇਮ ਕਲਰ ਦਾ ਹੀ ਆਪਾਂ ਫੈਬਰਿਕ ਨਾਲ ਲਗਾ ਕੇ ਤੇ ਇਸ ਤਰ੍ਹਾਂ ਪੈਚ ਵਰਕ ਦਾ ਵੀ ਕੰਮ ਕੀਤਾ ਗਾ। ਤੇ ਇਹੀ ਵਾਲਾ ਕੰਮ ਵੀ ਤੁਸੀਂ ਘੇਰੇ ਤੇ ਕਰਵਾ ਸਕਦੇ ਹੋ, ਪਰ ਇਹ ਇਸ ਤਰ੍ਹਾਂ ਇਹ ਡਿਜ਼ਾਈਨਿੰਗ ਇਸ ਤਰ੍ਹਾਂ ਬਣੀ ਹੋਈ ਸੀਗੀ, ਠੀਕ ਹੈ ਜੀ। ਇਹ ਵਾਲੀ ਦੋਨੋਂ ਬਾਜੂ ਆ ਜਾਂਦੀਆਂ ਨੇ, ਇਹਦੇ ਨੈਕ ਤੇ ਕੰਮ ਆ। ਤੇ ਹੁਣ ਇਹ ਵਾਲਾ ਕੰਮ ਆ ਜੀ, ਕਈ ਵਾਰ ਆਪਾਂ ਕਹਿ ਦਾਂਗੇ ਵੀ ਸਾਨੂੰ ਸੂਟ ਬਣਿਆ ਬਣਾਇਆ, ਇਹ ਜਿਹੀ ਚੀਜ਼ ਅਸੀਂ ਨਹੀਂ ਬਣਾ ਕੇ ਰੱਖਦੇ, ਕਿਉਂਕਿ ਦੇਖੋ ਇਹ ਤੁਹਾਡੇ ਮੈਜ਼ਰਮੈਂਟਸ ਦੇ ਅਕੋਰਡਿੰਗ ਬਣੇਗਾ, ਇਹਦੇ ਚਾਕ ਵੀ ਬਣਨਗੇ ਹਨਾ, ਤਾਂ ਤੁਹਾਡੀ ਹਿਪਸ ਆਈ ਮੀਨ ਜਿਹੜੀ ਆਹ ਇੱਥੋਂ ਘੇਰੇ ਦਾ ਨਾਪ ਲਾ ਲਓ ਜਾਂ ਚਾਕਾਂ ਦਾ ਨਾਪ ਲਾ ਲਓ, ਸਾਨੂੰ ਉਹ ਵੀ ਚਾਹੀਦਾ ਹੁੰਦਾ ਹਨਾ। ਤੇ ਇਹਦਾ ਨੈਕ ਦਾ ਕੰਮ ਹੈਗਾ, ਤਾਂ ਨੈਕ ਦਾ ਕੰਮ ਹੋਣ ਕਰਕੇ ਆਪਾਂ ਨੂੰ ਇਹਦੀ ਲੈਂਥ ਵੀ ਚਾਹੀਦੀ ਹੈਗੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਹ ਵਾਲੀ ਚੀਜ਼ ਹੈ ਜਿਹੜੀ ਤੁਸੀਂ ਮੈਜ਼ਰਮੈਂਟ ਸਾਨੂੰ ਦੱਸ ਕੇ ਪ੍ਰੋਪਰ ਤੇ ਉਦੋਂ ਹੀ ਅਸੀਂ ਰੈਡੀ ਕਰਕੇ ਦੇਵਾਂਗੇ। ਕੱਲੇ ਘੇਰੇ ਦਾ ਕੰਮ ਹੁੰਦਾ ਜਾਂ ਕੱਲੇ ਗਲੇ ਦਾ ਕੰਮ ਹੁੰਦਾ, ਉਹ ਅਸੀਂ ਆਪਣੇ ਆਪ, ਸਾਡੇ ਕੋਲ ਸੂਟ ਬਹੁਤ ਤਰ੍ਹਾਂ ਦੇ ਰੈਡੀ ਤੁਹਾਨੂੰ ਮਿਲ ਜਾਣਗੇ। ਹਾਂਜੀ, ਇਹਦੇ ਨਾਲ ਵੀ ਆਪਾਂ ਸਟ੍ਰੇਟ ਬਾਟਮ ਰੈਡੀ ਕੀਤੀ ਹੈ ਤੇ ਸੈਮੀ ਚਨੂਨ ਦਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਹੈਗਾ ਜੀ। ਤੇ ਦੁਪੱਟਾ ਦੇ ਉੱਤੇ ਵੀ ਆਪਾਂ ਫਿਨਿਸ਼ਿੰਗ ਲਗਾਈ ਹੋਈ ਆ, ਬਾਕੀ ਇਸ ਤਰ੍ਹਾਂ ਪੱਲਿਆਂ ਦੇ ਉੱਤੇ ਹਲਕੀ ਫੁਲਕੀ ਗੋਟਾ ਪੱਤੀ ਦਿੱਤੀ ਹੈ ਜੀ, ਠੀਕ ਹੈ ਜੀ। ਤੇ ਮੀਨਸ ਕੋਸ਼ਿਸ਼ ਕਰਦੇ ਹੁੰਦੇ ਆ ਵੀ ਦੁਪੱਟੇ ਆ ਜਿਹੜੇ ਉਹ ਵੀ ਆਪਾਂ ਵਧੀਆ ਰੈਡੀ ਕਰਕੇ ਦੇਈਏ। ਹਾਂਜੀ, ਨੈਕਸਟ ਸੂਟ ਹੈ ਜੀ ਆਪਣਾ ਯੈਲੋ ਕਲਰ, ਜਿਹੜਾ ਕਿ ਸਭ ਦਾ ਫੇਵਰਟ ਕਲਰ ਹੁੰਦਾ ਗਾ। ਤੇ ਇਹ ਵਾਲਾ ਸੂਟ ਦੇਖੋ ਜੀ ਤੁਸੀਂ, ਪ੍ਰੋਪਰ ਮੀਨਜ਼ ਸਰੋਂ ਫੁੱਲਾ ਰੰਗ ਆ ਜੀ। ਇਹਦੇ ਉੱਤੇ ਹੋਇਆ ਵਾ ਸਾਰਾ ਹੈਂਡ ਵਰਕ ਜੀ, ਠੀਕ ਹੈ ਜੀ। ਹੈਂਡ ਵਰਕ ਦਾ ਸੂਟ ਹੈ ਇਹ ਪ੍ਰੋਪਰ, ਤੇ ਮੀਨਜ਼ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਬਣਾ ਸਕਦੇ ਹੋ। ਬਹੁਤ ਟ੍ਰੈਂਡ ਦੇ ਵਿੱਚ ਇਹ ਵਾਲਾ ਜਿਹੜਾ ਮੀਨਜ਼ ਡਿਜ਼ਾਈਨਿੰਗ ਆ ਇਹ ਰਹਿ ਰਹੀ ਹੈ ਇਸ ਵਾਰ। ਮੀਨਜ਼ ਮਾਰਕੀਟ ਦੇ ਵਿੱਚ ਵੀ ਤੁਹਾਨੂੰ ਇਹ ਮੀਨਜ਼ ਕਾਮਨਲੀ ਮਿਲ ਜਾਣਗੇ ਇਹ ਵਾਲੇ ਸੂਟ, ਤੇ ਬਟ ਆਪਾਂ ਵੀ ਰੈਡੀ ਕਰਕੇ ਦੇ ਸਕਦੇ ਹਾਂ ਜੀ। ਇਹ ਵਾਲਾ ਸੂਟ ਪ੍ਰੋਪਰ ਨੈਕ ਦੇ ਉੱਤੇ ਵਰਕ ਆ ਪੂਰਾ ਹੈਵੀ, ਤੇ ਉਸ ਤੋਂ ਬਾਅਦ ਇਸ ਤਰ੍ਹਾਂ ਬਾਜੂ ਦੇ ਉੱਤੇ ਕੰਮ ਆ ਪੂਰਾ ਹੈਵੀ ਦੇ ਵਿੱਚ ਸਾਰੀ ਬਾਜੂ ਦੇ ਉੱਤੇ, ਠੀਕ ਹੈ ਜੀ। ਤੇ ਸਾਰੇ ਸੂਟ ਦੇ ਵਿੱਚ ਇਸ ਤਰ੍ਹਾਂ ਸਿੱਪੀ ਹੈ ਜੀ। ਇਸ ਸੂਟ ਦੇ ਉੱਤੇ ਆਪਾਂ ਕੁਛ ਨਹੀਂ ਦਿੱਤਾ, ਕਿਉਂਕਿ ਤੁਸੀਂ ਵੀ ਰੀਲਸ ਵਗੈਰਾ 'ਚ ਦੇਖਦੇ ਹੋਵੋਗੇ, ਕਿਉਂਕਿ ਟ੍ਰੈਂਡਿੰਗ ਸੂਟ ਹੈਗਾ, ਤਾਂ ਜੇਕਰ ਇਹਦੇ ਉੱਤੇ ਆਪਾਂ ਫਿਨਿਸ਼ਿੰਗ ਵਗੈਰਾ ਲਾਉਂਦੇ ਹਨਾ ਤਾਂ ਉਹ ਅਲੱਗ ਹੀ ਝਾਕਦੀ। ਤਾਂ ਮੀਨਜ਼ ਇਸ ਕਰਕੇ ਆਪਾਂ ਇਹ 'ਤੇ ਸਿੰਪਲ ਟਾਪਟਾ ਲਗਾ ਕੇ ਆਪਾਂ ਇਹਦੀ ਸਟਿਚਿੰਗ ਕੀਤੀ ਹੈਗੀ, ਤੇ ਇਸ ਤਰ੍ਹਾਂ ਇਹ ਸੂਟ ਦੀ ਲੁੱਕ ਆਏਗੀ। ਬਹੁਤ ਜ਼ਿਆਦਾ ਪਿਆਰੀ ਤੇ ਸੋਹਣੀ ਲੁੱਕ ਹੈ ਇਸ ਸੂਟ ਦੀ ਵੀ। ਤੇ ਤੁਸੀਂ ਇਸ ਵਰਕ ਨੂੰ ਵੀ ਸਾਡੇ ਤੋਂ ਕਿਸੇ ਵੀ ਕਲਰ ਦੇ ਵਿੱਚ ਤੇ ਕਿਸੇ ਵੀ ਫੈਬਰਿਕ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋਗੇ। ਮੀਨਸ ਬੁਟੀਕ ਦਾ ਜਿਹੜਾ ਬੈਨੀਫਿਟ ਹੁੰਦਾ ਜੀ, ਉਹ ਇਹੀ ਹੁੰਦਾਗਾ। ਇਹਦੀ ਦੇਖੋ ਜੀ, ਮੂਰੀ ਤੇ ਵੀ ਕੰਮ ਹੈਗਾ, ਠੀਕ ਹੈ ਜੀ। ਸਲਵਾਰ ਦੀ ਮੂਰੀ ਤੇ ਵੀ ਕੰਮ ਹੋਇਆ ਹੋਵੇਗਾ। ਤਾਂ ਸਾਡੇ ਕੋਲੋਂ ਤੁਸੀਂ ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾ ਸਕਦੇ ਹੋ। ਆਰੀ work, machine work, hand work, paint work, ਜੋ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਉਸ ਤਰ੍ਹਾਂ ਦਾ ਕੰਮ ਆਪਣਾ ਕਰਵਾ ਸਕਦੇ ਹੋ। ਸਟਿਚਿੰਗ ਵੀ ਸਾਡੇ ਕੋਲ ਅਵੇਲੇਬਲ ਆ। ਤੁਸੀਂ ਆਪਣਾ ਲਹਿੰਗਾ, ਗਰਾਰਾ, ਸ਼ਰਾਰਾ ਜਾਂ ਪਲਾਜੋ ਸੂਟ ਜਾਂ ਜਿੱਦਾਂ ਦਾ ਵੀ ਤੁਸੀਂ ਪਸੰਦ ਕਰਦੇ ਹੋ, ਉਦਾਂ ਦਾ ਸੂਟ ਬਣਾ ਸਕਦੇ ਹੋ। ਤੁਸੀਂ ਆਨਲਾਈਨ ਵੀ ਪਰਚੇਜ਼ ਕਰ ਸਕਦੇ ਹੋ ਔਰ ਤੁਸੀਂ ਬੁਟੀਕ ਦੇ ਉੱਤੇ ਵੀ ਵਿਜ਼ਿਟ ਕਰ ਸਕਦੇ ਹੋ ਜਦੋਂ ਮਰਜ਼ੀ। ਅਸੀਂ ਖਾਸ ਬਰਨਾਲਾ ਸ਼ਹਿਰ ਦੇ ਵਿੱਚ ਰਹਿੰਦੇ ਹਾਂ। ਤੇ ਇੱਕ ਰਿਕੁਐਸਟ ਆ ਜੀ ਜ਼ਰੂਰ ਭੈਣਾਂ ਨੂੰ ਕਿ ਪਲੀਜ਼ ਕਾਲ ਕਰਕੇ ਜ਼ਰੂਰ ਆਇਆ ਕਰੋ, ਕਿਉਂਕਿ ਜਦੋਂ ਤੁਸੀਂ ਕਈ ਵਾਰ ਸਮ ਟਾਈਮ ਅਸੀਂ ਕਿਤੇ ਬਾਹਰ ਆਂਗੇ ਜਾਂ ਕਈ ਵਾਰ ਆਪਾਂ ਕੋਈ ਮਾਰਕੀਟ ਦੇ ਵਿੱਚ ਹੀ ਆਪਾਂ ਕਈ ਵਾਰ ਕੰਮ ਚਲੇ ਜਾਂਦੇ ਤੇ ਤੁਸੀਂ ਆ ਜਾਂਦੇ ਹੋ, ਤਾਂ ਫਿਰ ਸਾਨੂੰ ਮੀਨਸ ਦੁੱਖ ਲੱਗਦਾ ਕਿ ਬੁਰਾ ਲੱਗਦਾ ਕਿ ਅਸੀਂ ਤੁਹਾਨੂੰ ਵੇਟ ਕਰਵਾਉਣੇ ਆ, ਹਨਾ। ਤਾਂ ਇੱਕ ਰਿਕੁਐਸਟ ਜ਼ਰੂਰ ਆ, ਪਲੀਜ਼ ਤੁਸੀਂ ਕਾਲ ਕਰਕੇ ਜ਼ਰੂਰ ਆਇਆ ਕਰੋ। ਈਵਨ ਕਿ ਮੈਂ ਤਾਂ ਕਹੂੰਗੀ ਕਿ ਵਨ ਡੇ ਪ੍ਰਿਓਰ ਤੁਸੀਂ ਮੀਨਜ਼ ਤੁਸੀਂ ਪੁੱਛ ਲਿਆ ਕਰੋ ਵੀ ਇਹ ਤੁਸੀਂ ਅਸੀਂ ਇੰਨੇ ਕੁ ਵਜੇ ਆਵਾਂਗੇ, ਹਨਾ। ਤੇ ਕਈ ਵਾਰ ਭੈਣਾਂ ਆਉਂਦੀਆਂ ਨੇ ਤੇ ਇੱਕ ਦੋ ਵਾਰੀ ਇੱਦਾਂ ਹੋਇਆ ਤਾਂ ਉਹ ਵਾਪਸ ਚਲੇ ਗਏ। ਸਾਨੂੰ ਬਹੁਤ ਇਸ ਚੀਜ਼ ਦਾ ਬੁਰਾ ਲੱਗਿਆ, ਕਿਉਂਕਿ ਹਰ ਇੱਕ ਨੂੰ ਘਰਾਂ ਦੇ ਵਿੱਚੋਂ ਨਿਕਲ ਕੇ ਆਉਣਾ ਟਾਈਮ ਮੀਨਜ਼ ਅੱਜ ਕੱਲ੍ਹ ਕਿਸੇ ਕੋਲ ਵੀ ਜ਼ਿਆਦਾ ਨਹੀਂ ਹੁੰਦਾ, ਹਨਾ, ਬਿਜੀ ਸਾਰੇ ਹੈਗੇ ਨੇਗੇ। ਤਾਂ ਬਸ ਤੁਸੀਂ ਕਾਲ ਕਰਕੇ ਜ਼ਰੂਰ ਆਉਣਾ ਜਾਂ ਫਿਰ ਇੱਕ ਮੈਸੇਜ ਡਰੋਪ ਕਰ ਦਿਆ ਕਰੋ। ਬਾਕੀ ਤੁਸੀਂ ਕੋਈ ਵੀ ਕੁਐਰੀ ਆ, ਤੁਸੀਂ ਸਾਡੇ ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਉੱਥੇ ਜਾ ਕੇ ਸਾਨੂੰ ਡੀਐਮ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਕਿਸੇ ਦਾ ਵੀ ਵਰਕ ਪਸੰਦ ਆਉਂਦਾ, ਤਾਂ ਤੁਸੀਂ ਸਾਨੂੰ ਮੀਨਜ਼ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਪੁੱਛ ਸਕਦੇ ਹੋਗੇ। ਤੇ ਬਾਕੀ ਆਪਣੇ ਕੋਲੇ ਹਰ ਤਰ੍ਹਾਂ ਦਾ ਫੈਬਰਿਕ, ਹਰ ਤਰ੍ਹਾਂ ਦੇ ਵਰਕ ਮੀਨਜ਼ ਅਵੇਲੇਬਲ ਹੈਗਾ। ਤੁਸੀਂ ਬੁਟੀਕ ਤੇ ਵਿਜ਼ਿਟ ਕਰਕੇ ਵੀ ਸੂਟ ਆ ਜਿਹੜਾ ਬਾਈ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਆਨਲਾਈਨ ਵੀ ਕਰ ਸਕਦੇ ਹੋ। ਹੋਪਫੁਲੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ ਜੀ। Thank you so much. ਸਤਿ ਸ਼੍ਰੀ ਅਕਾਲ।